ਲੋਕ ਸਭਾ ਚੋਣਾਂ ਦੇ ਲਈ ਪੂਰੇ ਦੇਸ਼ ਭਰ ਦੇ ਵਿੱਚ ਸੱਤ ਗੇੜਾਂ ਤਹਿਤ ਚੋਣਾਂ ਹੋਈਆਂ ਨੇ। ਆਖਰੀ ਤੇ ਸੱਤਵੇਂ ਪੜਾਅ ਦੇ ਤਹਿਤ ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਈ ਤੇ ਚਾਰ ਜੂਨ ਨੂੰ ਨਤੀਜੇ ਐਲਾਨੇ ਜਾਣੇ ਨੇ। ਚਾਰ ਜੂਨ ਨੂੰ ਪਤਾ ਲੱਗੇਗਾ ਕਿ ਦੇਸ਼ ਭਰ ਦੇ ਵਿੱਚ ਸਰਕਾਰ ਕਿਸ ਦੀ ਬਣੀ ਹੈ। ਪਰ ਚੋਣ ਨਤੀਜਿਆਂ ਤੋਂ ਪਹਿਲਾਂ ਹੀ ਲੋਕਾਂ ਨੂੰ ਮਹਿੰਗਾਈ ਦਾ ਕਰਾਰਾ ਝਟਕਾ ਲੱਗਾ ਹੈ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਇੱਕ ਦਿਨ ਪਹਿਲਾਂ ਆਮ ਆਦਮੀ ਨੂੰ ਮਹਿੰਗਾਈ ਦੀ ਮਾਰ ਝੱਲਣੀ ਪਈ ਹੈ। ਹਰ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਅਮੁਲ ਦੁੱਧ ਤੇ ਹਾਈਵੇ ਤੇ ਸਫ਼ਰ ਕਰਨਾ ਇੱਕ ਵਾਰ ਫਿਰ ਮਹਿੰਗਾ ਹੋ ਗਿਆ ਹੈ। ਜਾਣਕਾਰੀ ਮੁਤਾਬਕ ਗੁਜਰਾਤ Milk ਮਾਰਕੀਟਿੰਗ ਫੈਡਰੇਸ਼ਨ ਨੇ ਅਮੂਲ ਦੁੱਧ ਦੀਆਂ ਕੀਮਤਾਂ ਵਧਾਉਣ ਦਾ ਫੈਸਲਾ ਕੀਤਾ ਹੈ, ਜਦਕਿ ਐਨ ਐਚ ਏ ਆਈ ਨੇ ਵੀ ਟੋਲ ਦਰਾਂ ਔਸਤਨ ਪੰਜ ਫੀਸਦੀ ਵਧਾਉਣ ਦਾ ਫੈਸਲਾ ਕਰ ਲਿਆ ਹੈ। ਦੱਸ ਦਈਏ ਕਿ ਅਮੁਲ ਦੁੱਧ ਦੇ ਰੇਟ ਤੇ ਟੋਲ ਪਲਾਜ਼ਾ ਦੇ ਰੇਟ ਵਧਣ ਦੇ ਕਾਰਨ ਆਮ ਆਦਮੀ ਦੀ ਜੇਬ ਤੇ ਹੁਣ ਵਾਧੂ ਅਸਰ ਪਵੇਗਾ। ਇੱਕ ਪਾਸੇ ਹੁਣ ਹਾਈਵੇ ਤੇ ਚੱਲਣ ਵਾਲੇ ਵਾਹਨ ਚਾਲਕਾਂ ਨੂੰ ਸੋਮਵਾਰ ਯਾਨੀ ਕਿ ਅੱਜ ਤੋਂ ਜ਼ਿਆਦਾ ਪੈਸੇ ਦੇਣੇ ਪੈਣਗੇ। ਇਸੇ ਦੇ ਨਾਲ ਹੀ ਲੋਕਾਂ ਨੂੰ ਦੁੱਧ ਤੇ ਦੋ ਰੁਪਏ ਹੋਰ ਖਰਚੇ ਕਰਨੇ ਪੈਣਗੇ। ਨਵੀਂ ਕੀਮਤ ਮੁਤਾਬਕ ਅਮੂਲ ਗੋਲਡ ਪੰਜ ਸੌ ਮਿਲੀਲੀਟਰ ਦੀ ਕੀਮਤ ਬੱਤੀ ਰੁਪਏ ਤੋਂ ਵੱਧ ਕੇ ਤੇਤੀ ਰੁਪਏ ਹੋ ਗਈ ਹੈ। ਇੱਕ ਲੀਟਰ ਅਮੂਲ ਗੋਲਡ ਦੀ ਕੀਮਤ ਛਿਆਹਠ ਰੁਪਏ ਹੋ ਗਈ ਹੈ। ਪਹਿਲਾਂ ਇਸ ਦੀ ਕੀਮਤ ਚੌਂਹਠ ਰੁਪਏ ਪ੍ਰਤੀ ਲੀਟਰ ਸੀ। ਇਸੇ ਤਰ੍ਹਾਂ ਅਮੂਲ ਤਾਜ਼ਾ ਪੰਜ ਸੌ ਮਿਲੀਲੀਟਰ ਦੀ ਕੀਮਤ ਛੱਬੀ ਰੁਪਏ ਤੋਂ ਵੱਧ ਕੇ ਸਤਾਈ ਰੁਪਏ ਹੋ ਗਈ ਹੈ। ਅਮੂਲ ਸ਼ਕਤੀ ਪੰਜ ਸੌ ਮਿਲੀਲੀਟਰ ਦੀ ਕੀਮਤ ਉਨੱਤੀ ਰੁਪਏ ਤੋਂ ਵੱਧ ਕੇ ਤੀਹ ਰੁਪਏ ਹੋ ਗਈ ਹੈ। ਅਮੂਲ ਤਾਜ਼ਾ ਛੋਟੇ ਸਾਚੇ ਨੂੰ ਛੱਡ ਕੇ ਬਾਕੀ ਸਾਰੀਆਂ ਦੀਆਂ ਕੀਮਤਾਂ 'ਚ ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਕੀਤਾ ਗਿਆ ਹੈ। ਉੱਥੇ ਹੀ National Highway Authority of India ਯਾਨੀ ਕਿ ਐਨ ਐਚ ਏ ਆਈ ਨੇ ਦੇਸ਼ ਭਰ ਦੇ ਵਿੱਚ ਟੋਲ ਦਰਾਂ 'ਚ ਔਸਤਨ ਪੰਜ ਫੀਸਦੀ ਵਾਧਾ ਕਰਨ ਦਾ ਫੈਸਲਾ ਕਰ ਲਿਆ ਹੈ। ਹਾਈਵੇ ਤੇ ਚੱਲਣ ਵਾਲੇ ਡਰਾਈਵਰਾਂ ਨੂੰ ਅੱਜ ਤੋਂ ਜ਼ਿਆਦਾ ਪੈਸੇ ਦੇਣੇ ਪੈਣਗੇ। ਸੋਮਵਾਰ ਰਾਤ ਬਾਰਾਂ ਵਜੇ ਤੋਂ ਟੋਲ ਦਰਾਂ ਨੂੰ ਲਾਗੂ ਕਰ ਦਿੱਤਾ ਗਿਆ ਹੈ, ਜੋ ਦੋ ਮਹੀਨਿਆਂ ਤੋਂ ਲੰਬਿਤ ਸਨ। ਇਹ ਵਾਧਾ ਜੋ ਕਿ ਇੱਕ ਅਪ੍ਰੈਲ ਤੋਂ ਲਾਗੂ ਹੋਣਾ ਸੀ, ਦੇਸ਼ ਦੇ ਵਿੱਚ ਆਮ ਚੋਣਾਂ ਕਾਰਨ ਚੋਣ ਜਾਬਤਾ ਲਾਗੂ ਹੋਣ ਕਾਰਨ ਇਸ ਨੂੰ ਰੋਕ ਦਿੱਤਾ ਗਿਆ ਸੀ ਤੇ ਸਾਲਾਨਾ ਸੰਸ਼ੋਧਨ ਔਸਤਨ ਪੰਜ ਫੀਸਦੀ ਰੇਂਜ ਵਿੱਚ ਹੋਣ ਦੀ ਪੂਰੀ ਸੰਭਾਵਨਾ ਹੈ। ਜਾਣਕਾਰੀ ਮੁਤਾਬਕ ਪੰਜਾਬ ਦੇ ਲੁਧਿਆਣਾ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਬੀਤੀ ਰਾਤ ਤੋਂ ਮਹਿੰਗਾ ਹੁੰਦਾ ਜਾ ਰਿਹਾ ਹੈ। ਦਿੱਲੀ ਤੋਂ ਜਲੰਧਰ ਜਾਣ ਵਾਲੇ ਮੁਸਾਫਰਾਂ ਨੂੰ ਹੁਣ ਪਿਛਲੀਆਂ ਦਰਾਂ ਦੇ ਨਾਲੋਂ ਪੰਜ ਫੀਸਦੀ ਵੱਧ ਪੈਸੇ ਦੇਣੇ ਪੈਣਗੇ। ਸ਼ਹਿਰ ਦੇ ਵਿੱਚੋਂ ਲੰਘਣ ਵਾਲੇ ਹਾਈਵੇ ਦੇ ਵਿੱਚੋਂ ਸਭ ਤੋਂ ਵੱਧ ਬੋਝ ਸੋਹਾਣਾ ਹਾਈਵੇ ਤੇ ਪਵੇਗਾ, ਜਿੱਥੇ ਕਾਰ ਰਾਹੀਂ ਇੱਕ ਤਰਫਾ ਯਾਤਰਾ ਦੇ ਲਈ ਇੱਕ ਸੌ ਪੱਚੀ ਰੁਪਏ ਟੋਲ ਵਜੋਂ ਵਸੂਲੇ ਜਾਣਗੇ। ਜੇਕਰ ਤੁਸੀਂ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਸਫ਼ਰ ਕਰਨਾ ਹੈ ਤਾਂ ਇਸ ਐਕਸਪ੍ਰੈਸ ਵੇ ਦਾ ਟੋਲ ਵੀ ਇੱਕ ਸੌ ਪੱਚੀ ਰੁਪਏ ਦੀ ਰਕਮ ਨਾਲ ਜੋੜਨਾ ਹੋਵੇਗਾ। ਇੱਥੇ ਵੱਖ-ਵੱਖ ਦੂਰੀਆਂ ਦੇ ਹਿਸਾਬ ਦੇ ਨਾਲ ਟੋਲ ਰੇਟ ਤੈਅ ਕੀਤੇ ਜਾਂਦੇ ਨੇ।
ਖੇੜਕੀ ਦੌਲਾ ਟੋਲ ਤੇ ਕਾਰ ਸਵਾਰਾਂ ਨੂੰ ਪਹਿਲਾਂ ਨਾਲੋਂ ਪੰਜ ਰੁਪਏ ਜ਼ਿਆਦਾ ਦੇਣੇ ਪੈਣਗੇ। ਚਾਹੇ ਗੁੜਗਾਉਂ, ਦਿੱਲੀ ਤੋਂ ਮਾਨੇਸਰ, ਆਈਐਮਟੀ ਜੈਪੁਰ ਜਾਂ ਸੋਹਨਾ ਨੂਰ ਅਲਵਰ ਜਾਂ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੋਂ ਜੈਪੁਰ ਜਾਂ ਫਿਰ ਭਰਤਪੁਰ ਜਾ ਰਹੇ ਹੋਣ, ਡਰਾਈਵਰਾਂ ਨੂੰ ਵਧੀਆਂ ਟੋਲ ਦਰਾਂ ਵਸੂਲੀਆਂ ਜਾਣਗੀਆਂ। ਗੁੜਗਾਉਂ ਦੀ ਸੀਮਾ ਦੇ ਅੰਦਰ ਜੈਪੁਰ ਹਾਈਵੇ ਦੇ ਖੇੜਕਦੌਲਾ ਗੁੜਗਾਉਂ ਸੋਹਨਾ ਹਾਈਵੇ ਤੇ ਕਮਦੋਚ ਅਤੇ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਅਲੀਪੁਰ ਤੋਂ ਬਾਅਦ ਹਿਲਾਲਪੁਰ ਵਿਖੇ ਟੋਲ ਪਲਾਜ਼ਾ ਨੇ। ਦਿੱਲੀ ਮੇਰਠ ਐਕਸਪ੍ਰੈਸ ਅਤੇ ਈਸਟਰਨ ਪੈਰੀਫੇਰਲ ਐਕਸਪ੍ਰੈਸ ਤੇ ਟੋਲ ਸੋਮਵਾਰ ਯਾਨੀ ਕਿ ਅੱਜ ਤੋਂ ਪੰਜ ਪਰਸੈਂਟ ਵਧਣ ਜਾ ਰਿਹਾ ਹੈ। ਸੋਧ ਤੋਂ ਬਾਅਦ ਚਾਰ ਪਹੀਆ ਵਾਹਨਾਂ ਜਾਂ ਹਲਕੇ ਵਾਹਨਾਂ ਨੂੰ ਪੰਤਾਲੀ ਤੋਂ ਇੱਕ ਸੌ ਸੱਠ ਰੁਪਏ ਦੇ ਵਿਚਕਾਰ ਟੋਲ ਦੇਣਾ ਪਵੇਗਾ, ਜਦਕਿ ਭਾਰੀ ਵਾਹਨਾਂ ਨੂੰ ਦੂਰੀ ਦੇ ਹਿਸਾਬ ਦੇ ਨਾਲ ਚਾਲੀ ਤੋਂ ਦੋ ਸੌ ਪੰਜਾਹ ਰੁਪਏ ਤੱਕ ਦਾ ਟੋਲ ਦੇਣਾ ਪਵੇਗਾ। ਫਿਲਹਾਲ ਹਾਈਵੇ ਅਧਿਕਾਰੀ ਇੱਕ ਸੌ ਪੈਂਤੀ ਕਿਲੋਮੀਟਰ ਲੰਮੇ ਐਕਸਪ੍ਰੈਸ ਵੇ ਤੇ ਪ੍ਰਤੀ ਕਿਲੋਮੀਟਰ ਦੋ ਪੁਆਇੰਟ ਉੱਨੀ ਰੁਪਏ ਟੋਲ ਵਸੂਲਦੇ ਨੇ। ਹਾਲਾਂਕਿ ਦਿੱਲੀ ਅਤੇ ਗਾਜ਼ੀਆਬਾਦ ਦੇ ਵਿਚਕਾਰ ਆਵਾਜਾਈ ਨੂੰ ਕੋਈ ਟੋਲ ਨਹੀਂ ਦੇਣਾ ਪੈਂਦਾ। ਰਿਪੋਰਟ ਮੁਤਾਬਕ Verka Milk ਪਲਾਂਟ ਲੁਧਿਆਣਾ ਦੇ ਜਨਰਲ ਮੈਨੇਜਰ ਡਾਕਟਰ ਸੁਰਜੀਤ ਸਿੰਘ ਭਦੌੜ ਨੇ ਦੱਸਿਆ ਕਿ ਇਹ ਵਾਧਾ ਗਰਮੀ ਦੇ ਮੌਸਮ ਵਿੱਚ ਦੁੱਧ ਦੇ ਖਰੀਦ ਮੁੱਲਾਂ ਦੇ ਵਿੱਚ ਹੁੰਦੇ ਵਾਧੇ ਦੇ ਕਾਰਨ ਕੀਤਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਮੌਸਮ ਦੇ ਵਿੱਚ ਵਧੇ ਤਾਪਮਾਨ ਤੇ ਤੇਜ਼ ਗਰਮੀ ਦੇ ਕਾਰਨ ਦੁੱਧ ਦੇ ਉਤਪਾਦਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਕੱਚੇ ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਹੁੰਦਾ ਹੈ। ਇਸ ਦੇ ਸਿੱਟੇ ਵਜੋਂ ਦੁੱਧ ਦੀ ਪ੍ਰੋਸੈਸਿੰਗ ਤੇ ਉਤਪਾਦਨ ਦੇ ਵਾਧੇ ਖਰਚਿਆਂ ਨੂੰ ਸੰਤੁਲਨ ਕਰਨ ਵਾਸਤੇ ਦੁੱਧ ਦੇ ਖਰੀਦ ਮੁੱਲਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। Verka ਵੱਲੋਂ ਫੁੱਲ ਕਰੀਮ ਦੁੱਧ ਦਾ ਭਾਅ ਪ੍ਰਤੀ ਲੀਟਰ ਛਿਆਹਠ ਰੁਪਏ ਤੋਂ ਅਠਾਹਠ ਰੁਪਏ ਲੀਟਰ, ਸਟੈਂਡਰਡ ਦੁੱਧ ਸੱਠ ਰੁਪਏ ਲੀਟਰ ਤੋਂ ਬਾਹਠ ਰੁਪਏ ਪ੍ਰਤੀ ਲੀਟਰ ਤੇ ਡਬਲ ਟੋਨਡ ਦੁੱਧ ਅੜਤਾਲੀ ਰੁਪਏ ਤੋਂ ਪੰਜਾਹ ਰੁਪਏ ਪ੍ਰਤੀ ਲੀਟਰ ਕਰ ਦਿੱਤਾ ਗਿਆ ਹੈ। ਉਧਰ ਦੂਜੇ ਪਾਸੇ National Highway Authority of India ਨੇ ਇੱਕ ਸਾਲ ਦੇ ਵਿੱਚ ਤੀਜੀ ਵਾਰ ਦਰਾਂ 'ਚ ਵਾਧਾ ਕੀਤਾ ਹੈ। ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀ ਨੇ ਇਹ ਦੱਸਿਆ ਹੈ ਕਿ ਨਵੀਆਂ ਦਰਾਂ ਦੇ ਵਿੱਚ ਮਾਮੂਲੀ ਵਾਧਾ ਕੀਤਾ ਗਿਆ ਹੈ ਤੇ ਦੋ ਜੂਨ ਦੋ ਹਜ਼ਾਰ ਚੌਵੀ ਦੀ ਅੱਧੀ ਰਾਤ ਬਾਰਾਂ ਵਜੇ ਤੋਂ ਨਵੀਂ ਦਰ ਸੂਚੀ ਮੁਤਾਬਕ ਟੋਲ ਕੱਟੇ ਜਾਣਗੇ। Bureau report.